ਦੋਸਤੋ, ਅੱਜ ਹੈ ਕਹਾਣੀ ਰਾਜੇ ਤੇ ਬੀਰਬਲ ਦੀ। ਕਹਿੰਦੇ ਬੀਰਬਲ ਦਾ ਦਿਮਾਗ ਬਹੁਤ ਜ਼ਿਆਦਾ ਤੇਜ਼ ਸੀ। ਇੱਕ ਵਾਰੀ ਰਾਜਾ ਆਪਦੇ ਮਹਿਲਾਂ ਦੇ ਵਿੱਚ 5 ਕੁ ਵਜੇ ਰਾਜੇ ਨੂੰ ਬਹੁਤ ਪਿਆਸ ਲੱਗੀ ਤਾਂ ਰਾਜੇ ਨੇ ਪਾਣੀ ਪਾਣੀ ਦੀ ਆਵਾਜ਼ ਮਾਰੀ, ਲੇਕਿਨ ਉੱਥੇ ਉਹਦਾ ਕੋਈ ਵੀ ਸੇਵਾਦਾਰ ਉਹਦੇ ਲਵੇ ਨਹੀਂ ਸੀ। ਇੱਕ ਵਿਚਾਰਾ ਸਫਾਈ ਕਰਨ ਵਾਲਾ ਨੌਕਰ ਝਾੜੂ ਪੋਚਾ ਲਾਉਂਦਾ ਸੀ ਵੀ ਰਾਜੇ ਨੂੰ ਬਹੁਤ ਪਿਆਸ ਲੱਗੀ ਹੋਈ ਹੈ। ਉਹਨੇ ਆਪਦੇ ਹੱਥ ਧੋ ਕੇ ਇੱਕ ਪਾਣੀ ਦਾ ਗਲਾਸ ਰਾਜੇ ਲਵੇ ਗਿਆ ਤਾਂ ਉਹਨੇ ਰਾਜੇ ਨੂੰ ਫੜਾਤਾ। ਤਾਂ ਰਾਜੇ ਨੂੰ ਬਹੁਤ ਪਿਆਸ ਲੱਗੀ ਹੋਣ ਕਰਕੇ ਉਸ ਨੌਕਰ ਦੇ ਹੱਥੋਂ ਪਾਣੀ ਪੀ ਲਿਆ। ਤਾਂ ਰਾਜਾ ਦੁਪਹਿਰ ਨੂੰ ਬਿਮਾਰ ਹੋ ਜਾਂਦਾ ਹੈ। ਉਹ ਆਪਣੇ ਇੱਕ ਵੈਦ ਨੂੰ ਤੇ ਇੱਕ ਉਹਦੇ ਪੰਡਤ ਰੱਖਿਆ ਹੋਇਆ ਸੀ, ਉਹਨਾਂ ਨੂੰ ਬੁਲਾ ਲੈਂਦਾ ਹੈ। ਉਹ ਪੰਡਤ ਨੂੰ ਪੁੱਛਦਾ ਹੈ ਵੀ ਮੈਂ ਬਿਮਾਰ ਕਿਸ ਕਰਕੇ ਹੋਇਆ? ਉਹ ਪੰਡਤ ਕਹਿੰਦਾ, ਤੁਸੀਂ ਕਿਸੇ ਮਨਹੂਸ ਬੰਦੇ ਤੋਂ ਪਾਣੀ ਪੀ ਲਿਆ ਜਾਂ ਕੁਝ ਖਾ ਲਿਆ, ਤਾਂ ਕਰਕੇ ਤੁਸੀਂ ਬਿਮਾਰ ਹੋ ਗਏ। ਉਹ ਰਾਜਾ ਸੋਚਣ ਲੱਗ ਪਿਆ। ਰਾਜੇ ਦੇ ਦਿਮਾਗ ਦੇ ਵਿੱਚ ਉਹ ਯਾਦ ਆ ਜਾਂਦਾ ਹੈ ਵੀ ਆਪਾਂ ਨੇ ਉਹ ਝਾੜੂ ਪੋਚਾ ਲਾਉਣ ਵਾਲੇ ਨੌਕਰ ਤੋਂ ਪਾਣੀ ਪੀਤਾ ਹੈ, ਤਾਂ ਕਰਕੇ ਮੈਂ ਬਿਮਾਰ ਹੋ ਗਿਆ। ਉਹ ਆਪਦੇ ਨੌਕਰ ਨੂੰ ਬੁਲਾ ਕੇ ਉਹਨੂੰ ਮੌਤ ਦੀ ਸਜ਼ਾ ਸੁਣਾ ਦਿੰਦਾ ਹੈ। ਉਹ ਵਿਚਾਰਾ ਨੌਕਰ ਰੋਂਦਾ ਰੋਂਦਾ ਉਹਨੂੰ ਕਾਲ ਕੋਠੜੀ ਦੇ ਵਿੱਚ ਬੰਦ ਕਰ ਦਿੰਦੇ ਨੇ। ਇਹ ਗੱਲ ਦੀ ਬੀਰਬਲ ਨੂੰ ਵੀ ਪਤਾ ਲੱਗ ਜਾਂਦਾ ਹੈ ਵੀ ਰਾਜਾ ਸਾਹਿਬ ਨੇ ਇਹ ਕਰਿਆ। ਉਹ ਬੀਰਬਲ ਹੁੰਦਾ ਜਿਹੜਾ, ਉਹ ਨੌਕਰ ਲਵੇ ਵਗ ਜਾਂਦਾ ਹੈ ਤਾਂ ਨੌਕਰ ਨੂੰ ਪੁੱਛਦਾ ਹੈ। ਉਹ ਨੌਕਰ ਬੀਰਬਲ ਦੇ ਪੈਰ ਫੜ ਲੈਂਦਾ ਹੈ, ਕਹਿੰਦਾ, ਮੈਨੂੰ ਬਚਾਓ ਜੀ, ਮੈਨੂੰ ਤਾਂ ਰਾਜਾ ਸਾਹਿਬ ਨੇ ਮੌਤ ਦੀ ਸਜ਼ਾ ਸੁਣਾਤੀ। ਬੀਰਬਲ ਉਹਨੂੰ ਕਹਿੰਦਾ, ਕੋਈ ਨਾ, ਤੂੰ ਘਬਰਾ ਨਾ, ਮੈਂ ਤੈਨੂੰ ਮੌਤ ਦੀ ਸਜ਼ਾ ਤੋਂ ਮੁਕਤ ਕਰ ਦੂੰ। ਤਾਂ ਬੀਰਬਲ ਰਾਜੇ ਲਵੇ ਆ ਜਾਂਦਾ ਹੈ। ਰਾਜੇ ਨੂੰ ਆ ਕੇ ਬੀਰਬਲ ਕਹਿੰਦਾ, ਰਾਜਾ ਸਾਹਿਬ, ਕੀ ਹੋ ਗਿਆ, ਤੁਸੀਂ ਕਿਵੇਂ ਬਿਮਾਰ ਹੋ ਗਏ? ਤਾਂ ਰਾਜਾ ਕਹਿੰਦਾ, ਮੈਂ ਇੱਕ ਬਹੁਤ ਮਨਹੂਸ ਬੰਦੇ ਤੋਂ ਪਾਣੀ ਪੀ ਲਿਆ, ਤਾਂ ਕਰਕੇ ਮੈਂ ਬਿਮਾਰ ਹੋ ਗਿਆ। ਬੀਰਬਲ ਕਹਿੰਦਾ, ਜੇ ਸੋਨੂੰ ਮੈਂ ਕੋਈ ਬਹੁਤ ਵੱਡਾ ਮਨਹੂਸ ਬੰਦਾ ਦਿਖਾ ਦਾਂ, ਉਸ ਤੋਂ ਵੀ ਵੱਡਾ, ਤਾਂ ਤੁਸੀਂ ਆਪਣੇ ਨੌਕਰ ਨੂੰ ਮਾਫ ਕਰ ਦੋਗੇ? ਰਾਜਾ ਕਹਿੰਦਾ, ਹਾਂ, ਮੈਂ ਉਹਦੀ ਸਜ਼ਾ ਮਾਫ ਕਰ ਦੂੰਗਾ ਜੇ ਉਸ ਤੋਂ ਵੱਡਾ ਤੁਸੀਂ ਮੈਨੂੰ ਮਨਹੂਸ ਦਿਖਾ ਦੋਗੇ। ਤਾਂ ਬੀਰਬਲ ਬਹੁਤ ਹੱਸਿਆ ਤੇ ਹੱਸ ਕੇ ਕਹਿਣ ਲੱਗਿਆ, ਰਾਜਾ ਸਾਹਿਬ, ਤੁਸੀਂ ਤਾਂ ਉਸ ਤੋਂ ਵੀ ਵੱਡੇ ਮਨਹੂਸ ਹੋ। ਤਾਂ ਰਾਜਾ ਹਰਖ ਕੇ ਕਹਿੰਦਾ, ਕੀ ਗੱਲ, ਮੈਂ ਉਹ ਤੋਂ ਵੱਡਾ ਕਿਵੇਂ ਮਨਹੂਸ ਹਾਂ? ਬੀਰਬਲ ਕਹਿੰਦਾ, ਰਾਜਾ ਸਾਹਿਬ, ਉਹਨੇ ਤਾਂ ਸੋਨੂੰ ਪਾਣੀ ਪਿਆਇਆ, ਤੁਸੀਂ ਤਾਂ ਉਹਦੇ ਹੱਥੋਂ ਪਾਣੀ ਪੀਣ ਨਾਲ ਬਿਮਾਰ ਹੀ ਹੋਏ ਹੋ। ਤਾਂ ਉਹਨੇ ਵਿਚਾਰੇ ਨੇ ਤੁਹਾਡਾ ਮੂੰਹ ਦੇਖਿਆ ਤਾਂ ਉਹਨੂੰ ਮੌਤ ਦੀ ਸਜ਼ਾ ਸੁਣਾਈ ਗਈ। ਰਾਜਾ ਹੱਸਿਆ ਤੇ ਹੱਸ ਕੇ ਕਹਿੰਦਾ ਵੀ ਹਾਂ ਠੀਕ ਹੈ, ਮੈਥੋਂ ਗਲਤੀ ਹੋ ਗਈ। ਉਹ ਬੀਰਬਲ ਨੂੰ ਕਹਿੰਦਾ ਵੀ ਉਹਨੂੰ ਮਾਫ ਕੀਤਾ ਤੇ ਉਹਨੂੰ ਮੇਰੇ ਲਵੇ ਲਿਆਓ। ਤਾਂ ਬੀਰਬਲ ਉਹ ਨੌਕਰ ਨੂੰ ਰਾਜੇ ਦੇ ਲਵੇ ਲੈ ਜਾਂਦਾ, ਨਾਲੇ ਉਹਦਾ ਨੌਕਰ ਖੁਸ਼ ਹੋ ਜਾਂਦਾ। ਉਹ ਰਾਜੇ ਦੇ ਲਵੇ ਆ ਜਾਂਦਾ। ਰਾਜਾ ਕਹਿੰਦਾ ਵੀ ਮੈਥੋਂ ਬਹੁਤ ਵੱਡੀ ਗਲਤੀ ਹੋ ਗਈ ਸੀ ਜਿਹੜੀ ਮੈਂ ਤੈਨੂੰ ਮੌਤ ਦੀ ਸਜ਼ਾ ਸੁਣਾਈ, ਤੂੰ ਤਾਂ ਹਜੇ ਮੇਰੀ ਹੈਲਪ ਕਰੀ, ਮੈਨੂੰ ਪਾਣੀ ਪਿਆਇਆ, ਮੇਰੀ ਪਿਆਸ ਬੁਝਾਈ, ਇਸ ਕਰਕੇ ਮੈਂ ਤੈਨੂੰ ਆਹ ਚੱਕ ਮੋਹਰਾਂ ਦੀ ਥੈਲੀ ਦਿੰਨਾ। ਇਹ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਦੋਸਤੋ ਵੀ ਕਿਸੇ ਨੂੰ ਮਨਹੂਸ ਨਹੀਂ ਕਹੀਦਾ ਹੁੰਦਾ, ਉਸ ਤੋਂ ਵੱਡੇ ਮਨਹੂਸ ਤਾਂ ਆਪਾਂ ਵੀ ਹੁੰਨੇ ਆ। ਜੇ ਕਹਾਣੀ ਤੁਹਾਨੂੰ ਵਧੀਆ ਲੱਗੀ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।